ਲੋ ਜੀ, ਸਾਡੀਆਂ ਸਿਆਲ ਦੀਆਂ ਸਬਜ਼ੀਆਂ ਦੀ ਹੋ ਗਈ ਆ ਤਿਆਰੀ। ਤੇ ਪਹਿਲਾਂ ਤੇ ਆਪਾਂ ਥਾਂ ਗੋਡਿਆ ਸੀ, ਉਦੋਂ ਤਾਂ ਆਪਾਂ ਲਾਈਵ ਹੋਏ ਹਾਂ, ਤੇ ਹੁਣ ਇਸ ਟਾਈਮ ਆਪਾਂ ਵੀਡੀਓ ਬਣਾਉਣ ਲੱਗ ਪਏ ਹਾਂ। ਤੇ ਵੱਟਾਂ ਪਾ ਲਈਏ ਤੇ ਇਹਦੇ ਵਿੱਚ ਇੱਕ ਜਿਹੜੀ ਐਂਡ ਤੱਕ ਸਰ੍ਹੋਂ ਰਹਿੰਦੀ ਆ, ਉਹ ਲਾਉਣੀ ਆ ਤੇ ਪਾਲਕ ਲਾਉਣੀ ਆ ਚੁੰਡੀ ਵਾਲੀ। ਤੇ ਅੱਗੇ ਆਪਾਂ ਲਾਇਆ ਸੀ ਸਾਗ ਉਹ ਉੱਧਰਲੇ ਬੰਨੇ ਥੋੜ੍ਹਾ ਜਿਹਾ ਪਹਿਲਾਂ, ਤੇ ਉਹ ਮੀਂਹ ਪੈਣ ਲੱਗ ਪਏ ਤੇ ਮੀਂਹਾਂ ਦੇ ਕਰਕੇ ਹੋ ਗਿਆ ਖਰਾਬ। ਉਹ ਤੁਸੀਂ ਵੇਖ ਸਕਦੇ ਜੇ ਹੁਣ ਆਪਣਾ ਸਾਗ ਦੋਹਰੇ ਫੇਰ ਬੀਜਿਆ ਵਾ। ਤੇ ਉਧਰੋਂ ਆਪਾਂ ਉਦੋਂ ਵੀਡੀਓ ਨਹੀਂ ਬਣਾਈ। ਇੱਧਰ ਆਪਾਂ ਹੁਣ ਪਾਲਕ ਤੇ ਸਰ੍ਹੋਂ ਲਾਉਣੀ ਆ, ਜਿਹੜੀ ਇੱਕ ਗੰਦਲ ਦੇ ਨਾਲੋਂ ਕਿੰਨੀਆਂ ਕਿੰਨੀਆਂ ਗੰਦਲਾਂ ਲੱਥਦੀਆਂ। ਇਸ ਜਗ੍ਹਾ ਤੇ ਘੀਆ ਤੋਰੀ ਸੀ ਸਾਰੇ ਵਿੱਚ ਤੇ ਕੁਝ ਪੜੋਲ ਸੀ ਤੇ ਕੱਦੂਆਂ ਦੀ ਵਾਲਾਂ ਸੀ ਤੇ ਉਹ ਤੇ ਪੱਟ ਦਿੱਤਾ ਕੁਝ ਨਾ ਕੁਝ ਸਮਾਨ। ਤੇ ਆਹ ਇੱਧਰ ਆਪਾਂ ਘੀਆ ਤੋਰੀ ਰੱਖ ਲਈ ਆ, ਕਿਉਂਕਿ ਇਹਨੂੰ ਫਲ ਬੜਾ ਲੱਗਾ ਜੇ, ਘੀਆ ਤੋਰੀ ਬਹੁਤ ਜ਼ਿਆਦਾ ਲੱਗੀ, ਇਹ ਕਰਕੇ ਇਹ ਨਹੀਂ ਪੱਟਣੀ। ਤੇ ਆਹ ਪੰਜ ਵੱਟਾਂ ਵਾ, ਦੋ ਸਾਗ ਵਾਸਤੇ ਆ ਤੇ ਤਿੰਨ ਪਾਲਕ ਵਾਸਤੇ ਆ, ਕਿਉਂਕਿ ਪਾਲਕ ਜਿਹੜੀ ਉਹ ਵਧੇਰੇ ਚਾਹੀਦੀ ਹੁੰਦੀ ਸਾਗ ਦੇ ਵਿੱਚ, ਤੇ ਕੋਈ ਨਾ ਕੋਈ ਫਿਰ ਭੈਣ ਭਰਾ ਲੈਣ ਵੀ ਆ ਜਾਂਦਾ ਪਾਲਕ, ਇਸ ਕਰਕੇ ਵੀ ਵਧੇਰੇ ਬੀਜੀ ਆ। ਤੇ ਉਧਰ ਆਪਾਂ ਬੀਜੇ ਆ ਲਾਲ ਟਮਾਟਰ ਤੇ ਗੋਭੀ, ਗਾਜਰਾਂ, ਗੋਂਗਲੂ, ਧਨੀਆ, ਮੇਥੀ ਤੇ ਸਰ੍ਹੋਂ ਤੇ ਪਾਲਕ। ਇੱਧਰਲੀਆਂ ਦੋ ਵੱਟਾਂ ਗੋਭੀ ਵਾਲੀਆਂ। ਲੋ ਜੀ, ਵੱਟਾਂ ਹੋ ਗਈਆਂ ਤਿਆਰ, ਵੱਟਾਂ ਬਣ ਗਈਆਂ ਪੰਜ। ਤੇ ਸਾਈਡਾਂ ਤੇ ਲਾ ਦੇਣੀ ਆ ਮੂਲੀ, ਤੇ ਉਧਰਲੀ ਵੱਟ ਤੇ ਸਾਈਡ ਤੇ ਲਾ ਦੇਣੀ ਆ ਸਰ੍ਹੋਂ, ਤੇ ਆਹ ਜਿਹੜੀਆਂ ਤਿੰਨ ਵੱਟਾਂ ਵਾ, ਇਹਨਾਂ ਤੇ ਲਾਉਣੀ ਆ ਪਾਲਕ। ਤੇ ਨੱਕੇ ਵੀ ਲੱਗ ਪਏ ਆ ਬਣਾਉਣ, ਕਿਉਂਕਿ ਬੀ ਲਾ ਕੇ ਤੇ ਫਿਰ ਪਾਣੀ ਵੀ ਦੇਣਾ ਜ਼ਰੂਰੀ ਸਬਜ਼ੀ ਨੂੰ। ਆਹ ਇਧਰੋਂ ਐ ਨੂੰ ਤੇ ਐ ਨੂੰ ਤੇ ਐ ਨੂੰ।
ਆਹ ਖੁੱਲ੍ਹਣਾ।
ਉਹ ਗਲਤ ਖੋਲ੍ਹ ਆਏ ਜੇ ਫੇਰ।
ਇੱਥੋਂ ਐ ਨੂੰ ਗਿਆ, ਐ ਨੂੰ।
ਆਹੋ, ਐ ਨੂੰ ਤੇ ਐ ਨੂੰ ਜਾਣਾ ਸੀ, ਐ ਨੂੰ ਤੇ ਹੁਣ ਉਧਰੋਂ ਆਉਣਾ ਸੀ। ਹਾਂ ਤੇ ਵੈਸੇ ਖੁੱਲ੍ਹਾ। ਚੱਲ ਠੀਕ ਈ ਆ।
ਨਹੀਂ, ਤੂੰ ਪਰਾਂ, ਤੂੰ ਪਈ ਜਾ।
ਅੱਛਾ, ਆਹ ਚੁੰਡੀ ਵਾਲਾ ਕੰਮ ਤੇ ਰਹਿ ਨਹੀਂ ਜਾਣਾ।
ਇਹ ਦੂਜੀ ਸਰੋਂ ਆ ਨਾ, ਸਰੋਂ ਨਹੀਂ ਚੁੰਡੀ ਨਾਲ ਲੱਗਦੀ ਹੁੰਦੀ।
ਅੱਛਾ ਜੀ।
ਤੇ ਦਾਣਾ ਨਹੀਂ ਫੜਿਆ ਜਾਣਾ ਤੇ ਚੁੰਡੀ ਚ।
ਠੀਕ ਆ। ਲਓ ਜੀ, ਸਰੋਂ ਦੀ ਹੋ ਗਈ ਆ ਤਿਆਰੀ ਸਾਡੀ ਦੀ। ਸਰੋਂ ਲੱਗਣ ਲੱਗ ਪੈਣ ਲੱਗੀ ਆ। ਕੋਈ ਗੱਲ ਨਹੀਂ, ਵੇਖਣ ਵਾਲੇ ਵੇਖੀ ਜਾਂਦੇ ਆ, ਤੂੰ ਕਿਹੜੀ ਵੇਖਣਾ ਵਾ? ਹੈ ਨੀ ਗਾ। ਬਸ ਲਾਤੀ ਆ।
ਕੁੱਕੜਾਂ ਦੀ ਉਹ ਨਹੀਂ ਕਰਦੀ ਫੀਡ।
ਹੁਣ ਵਾਰੀ ਆ ਗਈ ਪਾਲਕ ਦੀ। ਨਾ, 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 ਨਾ।
ਨਹੀਂ ਲਾਉਣੀ।
ਸਿੱਧੀ ਲਾਓ, ਸਿੱਧੇ ਤੁਰੇ ਆਓ। ਹਾਂ, ਏਦਾਂ ਏਦਾਂ ਜ਼ਿਆਦਾ ਵਧੀਆ ਹੋਊਗੀ। ਐਰਕੀ ਲਾ ਕੇ ਤੇ ਵੇਖੋ ਏਦਾਂ ਭਲਾ ਕੀ ਰਿਜ਼ਲਟ ਮਿਲਦਾ। ਗਾਂਹ ਫਿਰ ਏਦਾਂ ਹੀ ਲਾਇਆ ਕਰਾਂਗੇ। ਰਿਜ਼ਲਟ ਆ ਲੈਣ ਦੇ। ਜਿੱਦਾਂ ਪੇਪਰਾਂ 'ਚ ਆਂਹਦੇ ਗੱਡ ਆਏ ਆ। ਮਾਮਾ ਤੇਰਾ ਆਂਹਦਾ ਗੱਡ ਆਇਆ ਪੇਪਰਾਂ ਦਾ, ਪੁੱਟਣਾ ਔਖਾ ਹੋ ਜਾਣਾ ਨਾਨਾ ਤੇਰਾ। ਠੀਕ ਆ। ਲਓ, ਸਾਡੀ ਪਾਲਕ ਵੀ ਗਈ ਹੈ ਲੱਗ। ਹੁਣ ਵਾਰੀ ਆਉਣੀ ਆ ਮੂਲੀਆਂ ਦੀ। ਆ ਬਹੁਤ ਦੂਰ ਚਲ ਗਏ ਆ ਵੱਟ ਤੇ। ਆ ਵਿਚਕਾਰ ਲਾਓ ਹੋਰ ਪਿਛਾਂਹ ਕਰਕੇ। ਹਾਂ, ਹਾਂ। ਇੱਥੇ ਆ।
ਲਓ ਜੀ, ਬੀ ਲਾ ਕੇ ਲਾਤਾ ਪਾਣੀ ਸਬਜ਼ੀ ਨੂੰ ਤੇ ਹੁਣ ਆਪਾਂ ਸਬਜ਼ੀ ਦੇਣੀ ਆ ਬਾਹਰ। ਤੇ ਆਪਣੀ ਸਬਜ਼ੀ ਲੱਗ ਕੇ ਹੋ ਗਈ ਆ, ਲੱਗ ਗਈ ਆ ਤਾਂ ਆਪਾਂ ਹੋ ਗਏ ਆ ਫ੍ਰੀ। ਇਹ ਹੈ ਜੀ ਆਪਣਾ ਅੱਜ ਦਾ ਬਲੌਗ। ਬਲੌਗ ਚੰਗਾ ਲੱਗਾ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ, ਸਤਿ ਸ਼੍ਰੀ ਅਕਾਲ ਜੀ।